ਜਦੋਂ ਅਸੀਂ ਪਾਠ ਕਰਦੇ ਹਾਂ, ਅਰਦਾਸ ਕਰਦੇ ਹੋਏ ਖੜ੍ਹੇ ਹੁੰਦੇ ਹਾਂ ਜਾਂ ਸਤਸੰਗ ਵਿੱਚ ਬੈਠਦੇ ਹਾਂ, ਤਾਂ ਕਈ ਵਾਰ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਜਾਂਦੇ ਹਨ ਜਾਂ ਉਬਾਸੀਆਂ ਆਉਂਦੀਆਂ ਹਨ। ਬਹੁਤ ਸਾਰੇ ਲੋਕ ਇਸ ਨੂੰ ਮਾੜਾ ਸ਼ਗਨ ਸਮਝਦੇ ਹਨ, ਪਰ ਇਹ ਦੋਵੇਂ ਭਾਵਨਾਵਾਂ ਮਨ ਦੀ ਵੱਖਰੀ ਅਵਸਥਾ ਨੂੰ ਦਰਸਾਉਂਦੀਆਂ ਹਨ। ਜੇਕਰ ਅੱਖਾਂ ਵਿੱਚੋਂ ਹੰਝੂ ਆਉਂਦੇ ਹਨ, ਤਾਂ ਇਹ ਮਨ ਦੇ ਵੈਰਾਗ ਅਤੇ ਗੁਰੂ ਦੇ ਪ੍ਰੇਮ ਦੀ ਨਿਸ਼ਾਨੀ ਹਨ। ਇਹ ਸ਼ੁਕਰਾਨੇ ਦੇ ਹੰਝੂ ਹੁੰਦੇ ਹਨ ਜੋ ਮਨ ਦੀ ਗੁਰਬਾਣੀ ਨਾਲ ਡੂੰਘੀ ਸਾਂਝ ਅਤੇ ਲਗਨ ਨੂੰ ਦਰਸਾਉਂਦੇ ਹਨ। ਇਹ ਇਸ ਗੱਲ ਦਾ ਸੰਕੇਤ ਹੈ ਕਿ ਸਾਡੀ ਹਾਜ਼ਰੀ ਲੱਗ ਰਹੀ ਹੈ ਅਤੇ ਮਨ ਗੁਰੂ ਦੀ ਮਹਾਨਤਾ ਨੂੰ ਸਮਝ ਰਿਹਾ ਹੈ। ਗੁਰੂ ਸਾਹਿਬ ਜੀ ਦੀ ਬਾਣੀ ਤਾਂ ਖੁਦ ਕਹਿੰਦੀ ਹੈ ਕਿ ਰੱਬ ਦੇ ਪ੍ਰੇਮ ਵਿੱਚ ਅੱਖਾਂ ਭਿੱਜਣੀਆਂ ਸੁਭਾਵਿਕ ਗੱਲ ਹੈ। ਜਦੋਂ ਸ਼ਬਦ ਦਿਲ ਨੂੰ ਛੂਹ ਜਾਂਦਾ ਹੈ, ਤਾਂ ਅੰਦਰਲੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਇਹ ਕੋਈ ਕਮਜ਼ੋਰੀ ਨਹੀਂ, ਇਹ ਤਾਂ ਬਖਸ਼ਿਸ਼ ਦੀ ਨਿਸ਼ਾਨੀ ਹੈ। ਗੁਰਬਾਣੀ ਸਿੱਧਾ ਸਾਡੇ ਦਿਲ ਨੂੰ ਛੂੰਹਦੀ ਹੈ। ਜਦੋਂ ਦਿਲ ਖੁੱਲ੍ਹਦਾ ਹੈ, ਤਾਂ ਸਭ ਤੋਂ ਪਹਿਲੀ ਭਾਸ਼ਾ ਜੋ ਆਉਂਦੀ ਹੈ, ਉਹ ਹੈ ਹੰਝੂ। ਇਹ ਹੰਝੂ ਕੋਈ ਦੁੱਖ ਨਹੀਂ ਦਿਖਾਉਂਦੇ, ਇਹ ਤਾਂ ਉਸ ਰੱਬੀ ਮਿਲਾਪ ਦੀ ਖੁਸ਼ੀ ਤੇ ਨਿਮਰਤਾ ਨੂੰ ਪ੍ਰਗਟਾਉਂਦੇ ਹਨ।